ਮਾਵਾਂ ਦੇ ਨਾਲ ਗਾਣਾ ਸ਼ੁਰੂ ਕੀਤਾ ਜਦੋਂ ਤੇ ਜਗਤਾਰ ਮਾਮਾ ਸਟੇਜ ਦੇ ਉੱਤੇ ਨਾ ਆਡੀਅੰਸ ਦੇ ਵਿੱਚੋਂ ਕੋਈ ਫਰਮਾਇਸ਼ ਕਰ ਦਿੰਦਾ ਕਿ ਫਲਾਣਾ ਗੀਤ ਗਾਓ, ਤੇ ਮਾਮਾ ਨੇ ਮੇਰੇ ਵੱਲ ਦੇਖ ਕੇ ਕਹਿਣਾ, ਇਹ ਗੀਤ ਕਹਿੰਦੇ ਪਏ ਨੇ ਗਾਣ ਨੂੰ, ਤੇ ਤੂੰ ਗਾ ਲੇਂਗੀ ਮੇਰੇ ਨਾਲ? ਤੇ ਮੈਂ ਕਹਿਣਾ, ਹਾਂਜੀ ਮਾਮਾ। ਤੇ ਕਹਿੰਦੇ, ਤੂੰ ਕਿਹੜੇ ਵੇਲੇ ਯਾਦ ਕੀਤਾ ਸੀ?
ਅੱਛਾ। ਅੱਛਾ।
ਉਹਨੂੰ ਪਤਾ ਨਹੀਂ ਸੀ ਲੱਗਦਾ ਕਿ ਮੈਂ ਉਹਦੇ ਸਾਰੇ ਗੀਤ ਯਾਦ ਕਰ ਲੈਂਦੀ ਸਾਂ, ਉਹਨੂੰ ਨਹੀਂ ਸੀ ਦੱਸ ਪਤਾ ਲੱਗਣ ਦਿੰਦੀ।
ਜੀ ਜੀ ਜੀ।
ਸੋ ਉਹੋ ਹੀ ਗੱਲ ਹੁਣ ਮੈਂ ਸੁਨੈਨੀ ਦੇ ਨਾਲ ਵੀ ਫੀਲ ਕਰਨੀ ਆ।
ਜੀ ਜੀ।
ਕਈ ਵਾਰੀ ਸਟੇਜ ਤੇ ਆਡੀਅੰਸ ਦੇ ਵਿੱਚੋਂ ਕੋਈ ਐਸੀ ਫਰਮਾਇਸ਼ ਆ ਜਾਂਦੀ ਹੈ ਤੇ ਅਸੀਂ ਦੋਨੋਂ ਇੱਕ ਦੂਜੇ ਵੱਲ ਦੇਖ ਕੇ ਤੇ ਕਹੀਦਾ, ਤੈਨੂੰ ਆਉਂਦਾ ਨਾ? ਤੇ ਉਹ ਵੀ ਇਸ਼ਾਰਾ ਕਰਦੀ ਕਿ ਹਾਂਜੀ ਮਾਂ, ਗਾ ਸ਼ੁਰੂ ਕਰੋ, ਮੈਂ ਵੀ ਗਾਵਾਂਗੀ ਨਾਲ।
ਗਾਣੇ ਤੇ ਇਕੱਠਿਆਂ ਨੇ ਕਿੱਥੇ ਕਿੱਥੇ ਗਾਇਆ ਮਾਵਾਂ ਧੀਆਂ ਨੇ ਜੀ ਸਟੇਜ ਤੇ?
ਮਾਂ ਤੇ ਮੈਂ ਤੇ ਇੰਡੀਆ ਤੇ ਸਾਰੇ ਗਾਇਆ ਹੈ, ਅਮਰੀਕਾ, ਟੋਰਾਂਟੋ, ਕੈਨੇਡਾ, ਵੈਨਕੂਵਰ, ਦੋਨੋਂ ਪਾਸੇ ਕੈਨੇਡਾ ਦੇ।
ਜੀ ਜੀ ਜੀ।
ਮਾਵਾਂ ਤੇ ਧੀਆਂ ਦਾ ਫੈਸਟੀਵਲ ਕੀਤਾ ਸੀ ਇੱਕ ਦੋ ਹਜ਼ਾਰ ਦੇ ਵਿੱਚ, ਤੇ ਉਹਦੇ ਵਿੱਚ ਪੰਦਰਾਂ ਹਜ਼ਾਰ ਸਿਰਫ ਔਰਤਾਂ ਸਨ।
ਜੀ ਜੀ।
ਸਰੀ ਸਰੀ ਜਗ੍ਹਾ ਮਸ਼ਹੂਰ ਹੈ ਵੈਨਕੂਵਰ ਦੀ, ਉਹਦੇ ਵਿੱਚ ਸਿਰਫ ਮਦਰਸ ਐਂਡ ਡਾਟਰਸ ਫੈਸਟੀਵਲ ਉਹਨਾਂ ਨੇ ਉਹਦਾ ਨਾਂ ਰੱਖਿਆ ਸੀ।
ਮਾਈ ਗੋਡ, ਸਰੀ ਦੇ ਵਿੱਚ। ਬਿਲਕੁਲ ਜੀ। ਜੀ ਜੀ।
ਉਹ ਤੀਆਂ ਦਾ ਮੇਲਾ ਸੀ ਤੇ ਉਹਨਾਂ ਨੇ ਪੰਜ ਕੇ ਸੱਤ ਡਾਲਰ ਦੀ ਟਿਕਟ ਰੱਖੀ ਸੀ।
ਜੀ। ਅੱਛਾ ਜੀ।
ਬਜ਼ੁਰਗਾਂ ਵਾਸਤੇ ਸੱਤ ਡਾਲਰ, ਪੰਜ ਡਾਲਰ ਦੀ ਤੇ ਵੱਡਿਆਂ ਵਾਸਤੇ ਸੱਤ ਡਾਲਰ ਦੀ, ਤੇ ਪੰਦਰਾਂ ਹਜ਼ਾਰ ਦੀ ਗੈਦਰਿੰਗ ਸੀ।
ਜੀ ਜੀ।
ਉੱਥੇ ਜੋ ਔਰਤਾਂ ਨੱਚੀਆਂ ਨੇ, ਜੋ ਔਰਤਾਂ ਨੱਚੀਆਂ ਨੇ, ਮੈਂ ਅੱਜ ਤੱਕ ਇਹੋ ਜਿਹਾ ਮਾਹੌਲ ਕਦੀ ਦੇਖਿਆ ਨਹੀਂ।